ਬਾਈ ਬਾਕੀ ਗੱਲਾਂ ਦੀ ਗੱਲਾਂ ਦੀ ਮੁੱਛਾਂ ਬੜੀਆਂ ਘੈਂਟ ਆ ਯਾਰ, ਹਨਾ?
ਇਹ ਬਾਈ ਬਾਪੂ ਦੇ ਸਿਰ ਤੇ ਕੀਤੀਆਂ, ਸਾਡੇ ਕਿੱਲੇ ਨਹੀਂ ਬੋਲਦੇ, ਸਾਡੀ ਕਾਰਾਗਰੀ ਬੋਲਦੀ ਹੈ।
ਵਧੀਆ ਗੱਲ ਹੈ ਬਾਈ। ਅੱਛਾ, ਬਸ਼ੇਰੀਆਂ ਬਣੀ ਘੋੜੀ ਬੈਠੀਆਂ ਪੂਰੀਆਂ, ਕੱਦ ਕੁੱਦ ਪੂਰਾ ਕਰੀ ਬੈਠੀਆਂ ਹਨਾ।
ਹਾਂ, ਬਸ਼ੇਰੀਆਂ ਨੇ। ਹਾਂ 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 ਵੀਰੇ, ਸੱਠ ਦੇ ਪਲੱਸ ਹੀ ਆ।
ਇਹ ਵੀ ਮਾਰਵਾੜੀ ਆ ਗਈ ਬਾਈ।
ਹਾਂ ਹਾਂ, ਮਾਰਵਾੜੀ ਆ ਗਿਆ ਵੀਰੇ।
ਮਾਰਵਾੜੀ ਮਾਰਵਾੜੀ ਵੀਰੇ
ਓਕੇ, ਇਹਨਾਂ ਦੀ ਕੀ ਡਿਮਾਂਡ ਹੈ ਬਾਈ ਜੀ?
ਇਹਨਾਂ ਦੋਨਾਂ ਦਾ ਛੇ ਲੱਖ ਰੁਪਈਆ ਵੀਰੇ।
ਦੋਨਾਂ ਦਾ?
ਦੋਨਾਂ।
ਉਹ ਬੱਲੇ, ਆਹ ਦੇਖੋ ਬਾਈ, ਦੋਨਾਂ ਦਾ ਛੇ ਲੱਖ ਰੁਪਏ ਮੰਗੀ ਜਾਂਦੇ ਬਾਈ।
ਔਰ ਜਾਇਜ਼ ਜਾਇਜ਼ ਹੀ ਰੇਟ।
ਮਾਰਕਿੰਗ ਆ ਗਈ ਇੱਕ ਦੀ ਦੀ ਪੰਜ ਕਲਿਆਣ ਆ ਗਈ ਹਨਾ।
ਪੰਜ ਦੋਨੇ ਪੰਜ ਕਲਿਆਣਾ ਨੇ ਵੀਰੇ।
ਹਾਂ, ਦੋਨੇ ਪੰਜ ਕਲਿਆਣ। ਚੈੱਕ ਕਰ ਲਓ ਬਾਈ, ਚੰਬੀ ਆ ਗਈ ਤੁਹਾਡੇ ਲਈ। ਤੇ ਬਾਈ ਕਹਿੰਦਾ ਤਰੇਹਠ ਇੰਚ ਦਾ ਕੱਦ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਉਮਰ ਚਾਰ ਸਾਲ, ਇਹਦੀ ਚਾਰ ਸਾਲ ਉਮਰ ਹੈ ਤੇ ਇਹ ਵੀ ਸੇਲ ਲਈ ਆਈ ਹੈ।
ਉਮਰ ਚਾਰ ਸਾਲ ਜੀ।
ਤੇ ਬਾਈ ਦੱਸਿਓ ਰੇਟ ਰੂਟ ਕੀ ਹੈ ਇਹਦਾ?
ਇਹਦਾ ਰੇਟ ਵੀਰ ਜੀ ਹੈਗਾ ਜੀ ਹਾਂਜੀ ਪੱਕੀ ਚੰਬੀ ਹੈ।
ਚੰਬੀ ਆ ਗਈ ਬਾਈ, ਪੱਕੀ ਚੰਬੀ ਹੈ ਹਨਾ। ਬਾਈ ਕੀ ਹੁੰਦਾ ਕੱਚੀ ਤੇ ਪੱਕੀ ਚੰਬੀ ਦਾ ਫਰਕ?
ਕੱਚੇ ਬਸ ਜੀ, ਜਿਵੇਂ ਹੁਣ ਲਾ ਲਓ ਜੀ, ਮੂੰਹ ਲਾ ਲਓ ਜੀ ਵੀ ਜਾਂ ਜਾਂ ਪੈਰਾਂ ਤੋਂ ਲਾ ਲਓ ਜੀ, ਆਹ ਆਹ ਨਿਸ਼ਾਨੀਆਂ ਹੁੰਦੀਆਂ ਜੀ ਇਹਨਾਂ ਦੀਆਂ।
ਹਾਂ ਹਾਂ, ਇਹ ਪੱਕੀ ਚੰਬੀ ਹੈ ਹਨਾ।
ਹਾਂਜੀ ਹਾਂਜੀ, ਪੱਕੀ।
ਤੇ ਨੁਕਰਾ ਦਊਗੀ?
ਹਾਂਜੀ, ਨੁਕਰਾ ਪਿਓਰ ਜੀ।
ਅੱਛਾ,
ਹਾਂਜੀ ਹਾਂਜੀ, ਨੁਕਰੇ ਤੋਂ ਹੁਣ ਪ੍ਰੈਗਨੈਂਟ ਹੈ ਜੀ ਇਹ।
ਤੇ ਇਹਦੇ ਆ ਇਹਦੇ ਥੱਲੇ ਉਹ ਹੈਗੀ ਉਹ ਚਿੱਟਾ ਜਿਹਾ ਇੱਕ ਹੁੰਦਾ, ਕੀ ਕਹਿੰਦੇ?
ਹਾਂਜੀ ਹਾਂਜੀ ਹਾਂਜੀ, ਹੈ ਜੀ।
ਇਹਦੇ ਮੱਥੇ ਪਟਾ ਜੀ, ਦੋ ਪੈਰ ਚਿੱਟੇ ਜੀ, ਥੋੜੇ ਥੋੜੇ ਪੈਰ ਚਿੱਟੇ ਆ ਦੋਨੇ ਮਗਰ।
ਹਾਂ ਠੀਕ ਹੈ ਬਾਈ। ਹਾਂ, ਤੇ ਉਮਰ ਦੱਸਤੀ ਤੁਸੀਂ, ਤੇ ਇਹਦਾ ਕੱਦ ਕਿੰਨਾ ਹੋ ਗਿਆ ਵੀਰੇ?
ਹਾਂਜੀ। ਕੱਦ ਵੀਰੇ ਇਹਦਾ ਹੋਊਗਾ ਚੌਂਹਠ ਦੇ ਕਰੀਬ।
ਪਰ ਇਹ ਹੈ ਕਿ ਬਾਈ ਜਿਵੇਂ ਲੁਧਿਆਣੇ ਸਾਈਡ ਤੁਹਾਡਾ ਜਿਹੜਾ ਏਰੀਆ ਸਾਰਾ ਮਾਰਵਾੜੀ ਦਾ ਗੜ੍ਹ ਵੱਜਿਆ ਗਿਆ, ਮੰਨਿਆ ਗਿਆ ਹੈ ਨਾ, ਜਿਹੜੇ ਚੋਟੀ ਦੇ ਸਟੈਲੀਅਨ ਨੇ ਸਾਰੇ ਤੁਹਾਡੇ ਏਰੀਏ 'ਚ ਹੀ ਹੈ ਹਨਾ।
ਬਿਲਕੁਲ ਵੀਰੇ ਬਿਲਕੁਲ। ਹਾਂਜੀ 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 ਹਾਂਜੀ, ਕਿਰਪਾ ਜੀ ਮਹਾਰਾਜ ਦੀ। ਚਲੋ ਬਾਕੀ ਜਿਹੜਾ ਨਵੇਂ ਮੁੰਡਿਆਂ ਨੂੰ ਸ਼ੌਂਕ ਆ ਜੀ, ਚੰਗੀ ਗੱਲ ਆ ਜੀ, ਨਸ਼ਿਆਂ ਤੋਂ ਦੂਰ ਰਹਿੰਦੇ ਆ, ਠੀਕ ਆ, ਇਹ ਵਧੀਆ ਸ਼ੌਂਕ ਆ, ਆਉਣਾ ਵੀ ਚਾਹੀਦਾ ਲੋਕਾਂ ਨੂੰ।
ਹਾਂ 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 ਉਹ ਮੈਂ
ਕਹਿੰਦੇ ਮਾਲਵੇ ਦਾ ਇੱਕ ਸੋਹਣਾ ਜਿਹਾ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਲੱਗਦੀ ਹੈ ਘੋੜਿਆਂ ਦੀ ਮੰਡੀ। ਤੇ ਇਸ ਵਾਰੀ ਜਿਹੜੀ ਘੋੜਿਆਂ ਦੀ ਮੰਡੀ ਲੱਗੀ, ਕਹਿੰਦੇ ਬਾ ਕਮਾਲ ਰਹੀ, ਜਿਹਦੇ ਵਿੱਚ ਰਿਕਾਰਡ ਤੋੜ ਇਕੱਠ ਹੋਇਆ ਤੇ ਨਵੇਂ ਖਰੀਦਦਾਰਾਂ ਦਾ ਜਿਹੜਾ ਇਜ਼ਾਫਾ ਹੋਇਆ ਤੇ ਬਹੁਤ ਹੀ ਚੰਗੇ ਚੰਗੇ ਘੋੜੇ ਘੋੜੀਆਂ ਇਸ ਮੰਡੀ 'ਚ ਪਹੁੰਚੇ। ਤੇ ਤੁਹਾਡੇ ਲਈ ਲੈ ਕੇ ਆਏ ਇੱਕ ਸੋਹਣੀ ਜਿਹੀ ਵੀਡੀਓ, ਜਿਹਦੇ ਵਿੱਚ ਕੁਝ ਭਰਾਵਾਂ ਨੇ ਆਪਣੇ ਘੋੜੇ ਘੋੜੀਆਂ ਸੇਲ ਲਈ ਲੈ ਕੇ ਆਏ। ਤੇ ਇਸ ਵੀਡੀਓ 'ਚ ਜੇ ਕਿਸੇ ਵੀ ਮੇਰੇ ਭੈਣ ਭਰਾ ਨੂੰ ਕੋਈ ਵੀ ਘੋੜਾ ਘੋੜੀ ਪਸੰਦ ਹੈ, ਤੁਸੀਂ ਕਾਲ ਕਰ ਸਕਦੇ ਹੋ ਮਾਲਕਾਂ ਨੂੰ ਤੇ ਆਪਣੇ ਫਾਰਮ ਦਾ ਸ਼ਿੰਗਾਰ ਬਣਾ ਸਕਦੇ ਹੋ। ਤੇ ਆਓ ਕਰਦੇ ਹਾਂ ਫਿਰ ਵੀਡੀਓ ਦੀ ਸ਼ੁਰੂਆਤ।
ਗੱਲ ਜੀ ਠੀਕ ਠਾਕ ਵੀਰ ਜੀ, ਵਧੀਆ, ਤੁਸੀਂ ਸੁਣਾਓ ਜੀ?
ਕਿਵੇਂ ਹੋ ਬਾਈ? ਲੈਂਦੇ ਹੋ ਨਜ਼ਾਰੇ ਮੁਕਤਸਰ ਮੰਡੀ ਦੇ?
ਹਾਂ, ਵਧੀਆ ਵਧੀਆ ਵੀਰ ਜੀ, ਵਧੀਆ।
ਨਾਂ ਕੀ ਆਪਣਾ ਦੱਸੋ ਪਹਿਲਾਂ।
ਨਵਜੋਤ ਸਿੰਘ ਜੀ।
ਆ ਨਵਜੋਤ ਬਾਈ ਸਾਡਾ, ਕਿੱਥੋਂ ਬਾਈ ਤੁਸੀਂ?
ਆਪਣਾ ਵੀਰ ਜੀ ਤਲਵੰਡੀ ਅਕਲੀਆ ਜੀ।
ਤਲਵੰਡੀ ਅਕਲੀਆ।
ਹਾਂਜੀ,
ਤੇ ਆਹ ਚੈੱਕ ਕਰੋ ਬਾਈ ਲੈ ਕੇ ਆਇਆ ਤੁਹਾਡੇ ਲਈ ਸੋਹਣੇ ਸੋਹਣੀ ਘੋੜੀਆਂ ਤੇ ਕੋਈ ਚੰਬੀਆਂ ਨੇ, ਨੁਕਰੀਆਂ ਨੇ, ਅਵਲਕ ਨੇ। ਤੇ ਬਾਈ ਨਵੇਂ ਬੰਦਿਆਂ ਦਾ ਫਿਰ ਸ਼ੌਂਕ ਪੂਰਾ ਕਰਦੇ ਹੋ ਕਿ ਨਹੀਂ?
ਕਰਦੇ ਨੇ ਬਾਈ ਵੀਰ ਜੀ, ਜਿਹੜੇ ਆਉਂਦੇ ਆ ਕੋਈ ਲੈਣ ਦੇਈਦੇ ਆ ਜੀ ਅਗਲੇ ਨੂੰ ਵੀ ਵਧੀਆ ਜਾਇਜ਼ ਰੇਟਾਂ ਤੇ ਜੀ।
ਹਾਂ ਹਾਂ, ਚਲੋ ਆ ਹਾਂ ਆ ਭਾਈ ਜਿਹੜਾ ਨਵਾਂ ਬੰਦਾ ਨਾ, ਆਹ ਦੇਖ ਲਓ, ਆਹ ਜਿਹੜੀ ਘੋੜੀ ਹੈ ਸੇਲ ਲਈ ਆਈ ਹੈ। ਬਾਈ ਕੀ ਡਿਟੇਲ ਹੈ ਇਹਦੀ?
ਹੁਣ ਇਹ ਅਬਲਖ ਹੈ, ਉਹ ਪਰਲੀ ਨੁਕਰੀ ਹੈ।
ਨਹੀਂ ਨਹੀਂ, ਇਹਦੇ ਇਹਦੇ ਤੋਂ ਸ਼ੁਰੂ ਕਰਦੇ ਹਾਂ, ਇਹਦੀ ਕੀ ਡਿਟੇਲ ਹੈ?
ਹਾਂਜੀ, ਇਹਦੀ ਜੀ ਹੁਣ ਇਹਨੂੰ ਤਿੰਨ ਮਹੀਨੇ ਹੋ ਗਏ ਵੀਰ ਜੀ ਬੱਚਾ।
ਨੇੜੇ ਆ ਜਾਓ ਮੇਰੇ।
ਹਾਂਜੀ ਹਾਂਜੀ, ਤਿੰਨ ਮਹੀਨੇ ਹੋ ਗਏ ਬੱਚਾ ਸੀਗਾ।
ਪਹਿਲਾਂ ਉਮਰ ਦੱਸੋ ਬਾਈ ਇਹਦੀ।
ਇਹਦੀ ਉਮਰ ਹੈ ਜੀ ਸਾਢੇ ਤਿੰਨ ਸਾਲ ਜੀ।
ਇਹਦੀ ਉਮਰ ਹੈ ਬਾਈ ਸਾਢੇ ਤਿੰਨ ਸਾਲ।
ਹਾਂਜੀ ਹਾਂਜੀ
ਤੇ ਪਹਿਲਾ ਸੂਆ ਦਿੱਤਾ ਇਹਨੇ ਕੋਈ?
ਹਾਂਜੀ ਹਾਂਜੀ, ਬਹੁਤ ਸੋਹਣਾ ਬਸ਼ੇਰਾ ਦਿੱਤਾ ਜੀ।
ਅੱਛਾ, ਠੀਕ ਹੈ ਬਾਈ।
ਹਾਂਜੀ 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 ਹਾਂਜੀ, ਇਹ ਮਾਰਵਾੜੀ ਜੀ।
ਇਹ ਵੀਰੇ ਮਾਰਵਾੜੀ ਚ ਆ ਗਈ, ਚੰਬਿਆਂ ਚੰਬਿਆਂ ਚ ਆ ਗਈ ਕਿ?
ਨਾ ਨਾ, ਮਾਰਵਾੜਿਆਂ ਜੀ।
ਅੱਛਾ, ਤੇ ਮੂੰਹ ਵੀ ਇਹਦਾ ਜਿੱਦਾਂ ਸਫੇਦ ਹੈ ਤੇ ਪੈਰ
ਹਾਂਜੀ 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 ਹਾਂਜੀ, ਇਹ ਵੀ ਥੋੜਾ ਜਿਹਾ ਹੈ ਦੋਗਲੇ ਪਣ ਚ ਜੀ।
ਦੋਗਲੇ ਪੰਜ, ਮਤਲਬ ਜੇ
ਹਾਂਜੀ ਹਾਂਜੀ, ਵੀ ਜੇ ਆਪਾਂ ਪਿਓਰ ਚ ਨਹੀਂ ਕਹਿ ਸਕਦੇ ਜੀ।
ਜੇ ਆਪਾਂ ਨੁਕਰੇ ਤੇ ਛੱਡਾਂਗੇ ਨੁਕਰਾ ਵੀ ਦੇ ਸਕਦੀ ਹੈ ਮਾਰਵਾੜੀ।
ਹਾਂਜੀ, ਦੇ ਸਕਦੇ ਆ, ਹਾਂਜੀ ਹਾਂਜੀ ਹਾਂਜੀ। ਪਿਛਲੀ ਵਾਰੀ ਇਹਨੇ ਬੱਚਾ ਬਹੁਤ ਸੋਹਣਾ ਦਿੱਤਾ ਜੀ।
ਠੀਕ ਹੈ ਬਾਈ। ਅੱਛਾ, ਕਿਹੜਾ ਸੀਗਾ?
ਹਾਂਜੀ, ਉਹ ਆਪਣੇ ਸਾਡੇ ਉੱਥੇ ਨੇੜੇ ਹੀ ਹੈ ਜੀ, ਅਰਜਨ ਰਾਜਬਾਈ ਕੋਲੇ ਜੀ।
ਅਰਜਨ ਨੁਕਰਾ ਘੋੜਾ।
ਹਾਂਜੀ ਹਾਂਜੀ, ਨੁਕਰਾ ਜੀ, ਤੇ ਬਹੁਤ ਸੋਹਣਾ ਦਿੱਤਾ ਜੀ ਉਹਨੇ ਬਸ਼ੇਰਾ।
ਅੱਛਾ, ਓਕੇ ਓਕੇ।
ਹਾਂਜੀ,
ਤੇ ਸੱਜਣੋਂ, ਜੇ ਕੋਈ ਨਵਾਂ ਭਾਈ ਹੈ ਨਾ, ਉਹ ਚੁੱਪਚਾਪ ਕਰਕੇ ਆ ਘੋੜੀ ਲੈ ਲਓ। ਉਹਦਾ ਕਾਰਨ ਕੀ ਹੈ ਕਿ ਤੁਸੀਂ ਨੁਕਰੇ ਤੇ ਛੱਡੋਗੇ ਨਹੀਂ, ਨੁਕਰੇ ਤੇ ਛੱਡੋਗੇ ਨੁਕਰਾ ਦਊਗੀ, ਮਾਰਵਾੜੀ ਤੇ ਛੱਡੋਗੇ ਤੇ ਮਾਰਵਾੜੀ ਦਊਗੀ।
ਨਾਲੇ ਰੇਟ ਜਾਇਜ਼ ਹੈ ਜੀ, ਕੋਈ ਨਵਾਂ ਭਰਾ ਆਉਂਦਾ। ਹਾਂਜੀ
ਆ ਚੈੱਕ ਕਰ ਲਓ ਮੇਰਾ ਭਰਾ, ਜਿਹੜੇ ਕਹਿੰਦੇ ਆ ਨਾ ਆਪਾਂ ਘੋੜੀ ਰੱਖਣੀ ਹੈ ਘੋੜੀ ਰੱਖਣੀ ਹੈ, ਤਾਂ ਆਹ ਰੱਖ ਲਓ ਚੁੱਪਚਾਪ ਤੇ ਆਪਦਾ ਸ਼ੌਂਕ ਪੂਰਾ ਕਰੋ।
ਹਾਂਜੀ ਹਾਂਜੀ
ਬਾਈ ਹਾਈਟ ਕਿੰਨੀ ਹੈ ਇਹਦੀ?
ਹਾਂਜੀ, ਇਹਦੀ ਹੁਣ ਹੈਗੇ ਸੱਠ ਜੀ,
ਸੱਠ ਇੰਚ ਦੀ ਹਾਈਟ ਹੈ ਤੇ ਬੇਲ ਬੂਲ ਖੁੱਲੀ ਹੈ ਇਹਦੀ, ਹੈਨਾ?
ਸੱਠ ਇੰਚ ਹਾਈਟ। ਹਾਂਜੀ ਹਾਂਜੀ ਹਾਂਜੀ, ਹਜੇ ਤਾਂ ਕੱਦ ਹੋਰ ਕਰੂਗੀ ਖਰੀ ਜੀ ਇਹ।
ਅੱਛਾ, ਤੇ ਰੇਟ ਰੂਟ ਕੀ ਕਰੀ ਜਾਂਦਾ ਬਾਈ?
ਹਾਂਜੀ ਹਾਂਜੀ, ਰੇਟ ਇਹਦਾ ਵੀਰ ਜੀ ਮੰਗਣ ਨੂੰ ਤਾਂ ਦੇਖੋ ਮੰਗਦੇ ਤਾਂ ਦੋ ਲੱਖ ਰੁਪਏ ਜੀ, ਪਰ ਫਿਰ ਵੀ ਮਾਣ ਤਾਣ ਕਰ ਦਿਆਂਗੇ ਬਾਈਆਂ ਜੀ ਦਾ, ਜੋ ਕੋਈ ਵੀ ਲੈਣ ਵਾਲਾ।
ਹੂੰ, ਕਰ ਦੋਗੇ?
ਹਾਂਜੀ ਹਾਂਜੀ, ਕੋਈ ਵੀ ਲੈਣ।
ਰੇਟ ਤਾਂ ਜਾਇਜ਼ ਕਰੀ ਜਾਂਦਾ ਤੂੰ, ਕੋਈ ਕੋਈ ਕਰੋੜਾਂ ਵਾਲਾ ਕੰਮ ਨਹੀਂ।
ਹਾਂਜੀ, ਰੇਟ ਜਾਇਜ਼ ਹੈ ਜੀ। ਨਾ ਨਾ ਜੀ, ਕੋਈ ਰੋੜਾਂ ਵਾਲਾ ਕੰਮ ਨਹੀਂ।
ਤੇ ਬਾਈ ਦੇਖ ਲਓ, ਜਿਹੜੇ ਕਹਿੰਦੇ ਆ ਨਾ ਕਿ ਲੱਖਾਂ 'ਚ ਵੀ ਆਉਂਦੇ ਆ, ਕੁਝ ਕੁ ਲੱਖਾਂ 'ਚ ਘੋੜੇ ਆਉਂਦੇ ਆ। ਚੈੱਕ ਕਰ ਲਓ, ਦੋ ਲੱਖ ਰੁਪਇਆ ਬਾਈ ਨੇ ਰੇਟ ਕਿਹਾ, ਇਹਦੇ 'ਚ ਵੀ ਮਾਨਤਾਨ ਹੋ ਜੂ। ਆ ਚੈੱਕ ਕਰ ਲਓ, ਤੁਸੀਂ ਨੁਕਰਾ ਛੱਡੋਗੇ ਨੁਕਰਾ ਦਊਗੀ, ਮਾਰਵਾੜੀ ਛੱਡੋਗੇ ਮਾਰਵਾੜੀ ਦਊਗੀ, ਚੈੱਕ ਕਰ ਸਕਦੇ ਹੋ। ਤੇ ਬਾਈ ਜੀ ਇਹਦੀ ਡਿਟੇਲ ਦਿਓ ਅਗਲੀ ਦੀ।
ਇਹ ਅਵਲਖ ਹੈ ਜੀ।
ਇਹ ਅਵਲਖ ਆ ਗਈ, ਖੁੱਲੀ ਅਵਲਖ ਹੈ।
ਹਾਂਜੀ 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 ਹਾਂਜੀ, ਖੁੱਲੀ ਐ ਤੇ ਹਜੇ ਆਪਣੇ ਉਮਰ ਇਹਦੀ ਬਹੁਤ ਘੱਟ ਹੈ ਜੀ, ਤਿੰਨ ਸਾਲ ਉਮਰ ਹੈ ਜੀ ਹਜੇ ਇਹਦੀ।
ਹਾਂ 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 ਹਾਂ
ਹਾਂਜੀ, ਤੇ ਹੁਣ ਇਹ ਮ- ਲਾਈ ਹੈ ਜੀ, ਤੇ ਬਹੁਤ ਸੋਹਣੇ ਮਾਲੀ ਤੋਂ ਲਾਈ ਹੈ, ਆਪਣੇ ਅਮ, ਜਾਨਵਰ ਤੋਂ ਲੱਗੀ ਹੈ।
ਹਾਂ। ਅੱਛਾ ਅੱਛਾ,
ਤੇ ਹੁਣ ਦੇਖੋ ਜੀ, ਲੱਗਿਆ ਤਾਂ ਹੋਇਆ ਜੀ ਘੋੜਾ, ਦੇਖੋ ਹੁਣ ਹਜੇ ਚੈੱਕ ਪਾਸ ਨਹੀਂ ਹੈ ਜੀ।
ਹਾਂ ਹਾਂ, ਚੈੱਕ ਪਾਸ ਨਹੀਂ ਕਰਾਈ।
ਹਾਂਜੀ, ਕਿਉਂਕਿ ਵੀਹ ਪੱਚੀ ਦਿਨ ਹੋਏ ਆ ਜੀ ਹਜੇ ਇਹਨੂੰ।
ਮੂਰੇ ਚੱਲ ਜਾ।
ਹਾਂਜੀ ਹਾਂਜੀ, ਹੋ ਜਾ ਜੀ, ਹੋ ਜਾ, ਹੋ ਜਾ।
ਆਹ ਦੇਖ ਲਓ ਦੋਸਤੋ ਕਿੰਨੀ ਸੀਲ ਸਾਊ ਹੈ। ਤੇ ਆਹ ਅਬਲਕ ਹੈ, ਆ ਵੀ ਨਵੇਂ ਬੰਦੇ ਆਪਦਾ ਸ਼ੌਂਕ ਪੂਰਾ ਕਰ ਸਕਦੇ ਆ। ਅਬਲਕ ਵੀ ਬਹੁਤ ਵਧੀਆ ਘੋੜੀ ਹੈ। ਤੇ ਬਾਈ ਕੱਦ ਕਿੰਨਾ ਇਹਦਾ?
ਇਹਦਾ ਕੱਦ ਹੈ ਜੀ ਇਕਸਠ ਇੰਚ, ਇਕਾਹਠ ਇੰਚ, ਇਕਾਹਠ ਇਕਾਹਠ।
ਉਨਾਹਠ ਉਣਾ ਇਕਾਹਠ ਇੰਚ, ਇਕਸਠ ਇੰਚ ਕੱਦ ਹੈ ਬਾਈ, ਤੇ ਬਹੁਤ ਹੀ ਚੰਗੀ ਹੈ।
ਹਾਂਜੀ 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 ਹਾਂਜੀ,
ਰਾਈਡਿੰਗ ਰੂਟਿੰਗ ਦੀ ਬਾਈ ਠੀਕ ਹੈ ਸਵਾਰੀ ਦੀ।
ਬਹੁਤ ਸੋਹਣੀ ਹੈ ਜੀ ਘੋੜੀ ਇਹ ਤਾਂ। ਹਾਂਜੀ ਹਾਂਜੀ, ਉਮਰ ਤਿੰਨ ਸਾਲ ਹੈ ਜੀ ਇਹਦੀ ਹਜੇ ਜੀ।
ਹੂੰ ਹੂੰ ਆਹ ਚੈੱਕ ਕਰ ਲਓ ਬਾਈ, ਨੁਕਰਿਆਂ ਦੇ ਫੈਨ ਜਿਹੜੇ ਨੁਕਰੇ ਲੈਣਾ ਚਾਹੁੰਦੇ ਨੇ, ਤੇ ਆਹ ਚੈੱਕ ਕਰ ਲਓ ਨੁਕਰਾ। ਆਹ ਨੁਕਰੀ ਘੋੜੀ ਹੈ ਬਾਈ।
ਤੇ ਆਹ ਦੇਖ ਲਓ, ਆਹ ਬਾਈ ਦੇਖ ਲੈ ਘੁੰਮਣ ਆਇਆ ਮੁਕਤਸਰ ਮੰਡੀ। ਆਹ ਦੇਖ ਲਓ ਬਾਈ ਨੁਕਰੀ। ਬਾਈ ਕੀ ਉਮਰ ਹੈ ਇਹਦੀ?
ਇਹਦੀ ਉਮਰ ਹੈ ਸਾਢੇ ਤਿੰਨ ਸਾਲ ਜੀ।
ਸਾਢੇ ਤਿੰਨ ਸਾਲ ਇਹਦੀ ਉਮਰ ਹੈ।
ਹਾਂਜੀ, ਇਹਨੇ ਹੁਣ ਵਿਸ਼ੇਰਾ ਦਿੱਤਾ ਸੀ ਪਦਮ ਦਾ ਜੀ।
ਤੇ ਅੱਛਾ,
ਹਾਂਜੀ ਹਾਂਜੀ, ਉਹ ਥੋੜਾ ਜਿਹਾ ਨਾ ਜੀ ਰਾਤ ਨੂੰ ਇਹ ਸਾਡੇ ਤੋਂ ਹੈ ਨਹੀਂ ਸੀ ਘਰੇ ਤੇ ਵਿਸ਼ੇਰਾ ਪੂਰਾ ਹੋ ਗਿਆ ਸੀਗਾ ਜੀ।
ਹਾਂ, ਓਏ ਹੋਏ ਹੋਏ ਹੋਏ, ਅੱਛਾ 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 ਅੱਛਾ।
ਹਾਂਜੀ, ਘੋੜੀ ਬੰਨੀ ਹੋਈ ਸੀਗੀ। ਹਾਂਜੀ ਹਾਂਜੀ।
ਤੇ ਬਾਈ ਰੇਟ ਰੂਟ ਕੀ ਕਰੀ ਜਾਂਦੇ ਇਹਦਾ?
ਇਹਦਾ ਰੇਟ ਇਸ ਟਾਈਮ ਹੈ ਸਾਢੇ ਪੰਜ ਲੱਖ ਰੁਪਏ ਜੀ।
ਸਾਢੇ ਪੰਜ ਲੱਖ ਦੀ ਨੌਕਰੀ ਘੋੜੀ ਬਾਈ ਲੈ ਜਾਓ। ਬਾਈ ਕਹਿੰਦਾ ਇਹਦੇ 'ਚ ਵੀ ਮਾਨਤਾਨ ਕਰ ਦੇਣਗੇ। ਆ ਚੈੱਕ ਕਰ ਲਓ, ਨੁਕਰੀ ਘੋੜੀ ਹੈ, ਸਾਢੇ ਪੰਜ ਲੱਖ ਬਾਈ ਰੇਟ ਕਹਿੰਦਾ ਇਹਦਾ। ਤੇ ਆਹ ਦੇਖੋ ਬਾਈ ਨਵੇਂ ਬੰਦਿਆਂ ਲਈ ਇੱਕ ਗਿਫਟ, ਚੰਬੀ। ਬਾਈ ਗਰੜੀ ਆ ਗਈ, ਗਰੜੀ ਨਹੀਂ, ਗਰੜੀ ਨਹੀਂ ਕਿ ਚੰਬੀ ਹੈ, ਪੱਕੀ ਪੱਕੀ ਚੰਬੀ ਹੈ।
ਚੰਬੀ ਆ ਗਈ। ਹਾਂਜੀ, ਚੰਬੀ ਜੀ, ਚੰਬੀ। ਨਹੀਂ ਨਹੀਂ ਨਹੀਂ, ਗਰੜੀ ਨਹੀਂ, ਚੰਬੀ ਹੈ ਜੀ। ਹਾਂਜੀ, ਪੱਕੀ ਚੰਬੀ ਹੈ ਜੀ।
ਆ ਜਾ ਨਾਲ ਆ ਜਾ ਬਾਈ। ਆ ਗਈ ਪੱਕੀ ਚੰਬੀ। ਬਾਈ ਕੱਦ ਕਿੰਨਾ ਕਰ ਗਈ ਇਹ?
ਇਹਦਾ ਕੱਦ ਹੈ ਤਰੇਹਠ ਇੰਚ ਤੇ ਉਮਰ ਹੈ ਜੀ ਇਹਦੀ ਚਾਰ ਸਾਲ।
ਉਮਰ ਕਿੰਨੀ ਹੈ ਬਾਈ? ਚਾਰ ਸਾਲ ਦੀ ਉਮਰ ਹੈ, ਤਰੇਹਠ ਇੰਚ ਦਾ ਕੱਦ ਹੈ। ਤੇ ਤੁਸੀਂ ਇਹ ਨਵੇਂ ਬੰਦਿਆਂ ਲਈ ਹੈ ਹਨਾ, ਜਿਹੜਾ ਕੋਈ ਨਵਾਂ ਭਰਾ ਨਾ ਚੰਬਿਆਂ ਤੋਂ ਸ਼ੁਰੂਆਤ ਕਰ ਸਕਦਾ।
ਹਾਂਜੀ ਹਾਂਜੀ, ਨਵੇਂ ਬੰਦੇ। ਹਾਂਜੀ ਹਾਂਜੀ ਹਾਂਜੀ
ਬਾਈ ਬਾਲ ਭੋਰੀਆਂ ਦੇ ਸਾਰੇ ਸਾਫ਼ ਹੈ ਜੀ।
ਹਾਂਜੀ ਹਾਂਜੀ, ਆ ਜਮਾ ਓਕੇ ਉਹ ਹੈ ਜੀ, ਕੋਈ ਵੀ ਚੀਜ਼ ਉਹ ਨਹੀਂ ਹੈ ਜੀ, ਸਾਫ ਸੁਥਰੀ ਚੀਜ਼ ਹੈ ਜੀ।
ਇੱਕ ਮਿੰਟ ਆ ਚੈੱਕ ਕਰ ਲਓ ਬਾਈ, ਚੰਬੀ ਆ ਗਈ ਤੁਹਾਡੇ ਲਈ। ਤੇ ਬਾਈ ਕਹਿੰਦਾ ਤਰੇਹਠ ਇੰਚ ਦਾ ਕੱਦ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਉਮਰ ਚਾਰ ਸਾਲ ਜੀ।
ਤੇ ਬਾਈ ਉਮਰ ਚਾਰ ਸਾਲ, ਇਹਦੀ ਚਾਰ ਸਾਲ ਉਮਰ ਹੈ ਤੇ ਇਹ ਵੀ ਸੇਲ ਲਈ ਆਈ ਹੈ। ਇਹ ਨਵੇਂ ਭਰਾਵਾਂ ਲਈ ਵੀਡੀਓ ਹੈ। ਤੇ ਬਾਈ ਦੱਸਿਓ ਰੇਟ ਰੂਟ ਕੀ ਹੈ ਇਹਦਾ?
ਇਹਦਾ ਰੇਟ ਵੀਰ ਜੀ ਹੈਗਾ ਜੀ ਇਸ ਟਾਈਮ ਸਾਢੇ ਚਾਰ ਲੱਖ ਰੁਪਏ ਜੀ।
ਸਾਢੇ ਚਾਰ ਲੱਖ ਰੁਪਇਆ ਰੇਟ ਹੈ। ਚੰਬੀ ਆ ਗਈ ਬਾਈ, ਪੱਕੀ ਚੰਬੀ ਹੈ ਹਨਾ।
ਹਾਂਜੀ ਹਾਂਜੀ, ਪੱਕੀ ਚੰਬੀ ਹੈ ਜੀ।
ਬਾਈ ਕੀ ਹੁੰਦਾ ਕੱਚੀ ਤੇ ਪੱਕੀ ਚੰਬੀ ਦਾ ਫਰਕ?
ਕੱਚੇ ਬਸ ਜੀ, ਜਿਵੇਂ ਹੁਣ ਲਾ ਲਓ ਵੀ ਆ ਮੂੰਹ ਲਾ ਲਓ ਜੀ, ਵੀ ਜਾਂ ਜਾਂ ਪੈਰਾਂ ਤੋਂ ਲਾ ਲਓ ਜੀ, ਆਹ ਆਹ ਨਿਸ਼ਾਨੀਆਂ ਹੁੰਦੀਆਂ ਜੀ ਇਹਨਾਂ ਦੀਆਂ।
ਹਾਂ ਹਾਂ, ਇਹ ਪੱਕੀ ਚੰਬੀ ਹੈ ਹਨਾ।
ਹਾਂਜੀ ਹਾਂਜੀ, ਪੱਕੀ।
ਤੇ ਨੁਕਰਾ ਦਊਗੀ?
ਹਾਂਜੀ, ਨੁਕਰਾ ਪਿਓਰ ਜੀ।
ਅੱਛਾ,
ਹਾਂਜੀ ਹਾਂਜੀ, ਨੁਕਰੇ ਤੋਂ ਹੁਣ ਪ੍ਰੈਗਨੈਂਟ ਹੈ ਜੀ ਇਹ।
ਤੇ ਇਹਦੇ ਆ ਇਹਦੇ ਥੱਲੇ ਉਹ ਹੈਗੀ ਉਹ ਚਿੱਟਾ ਜਿਹਾ ਇੱਕ ਹੁੰਦਾ, ਕੀ ਕਹਿੰਦੇ?
ਹਾਂਜੀ ਹਾਂਜੀ ਹਾਂਜੀ, ਹੈ ਜੀ।
ਹਾਂ ਹਾਂ ਹਾਂ, ਠੀਕ ਹੈ ਬਾਈ। ਆਹ ਦੇਖੋ ਬਾਈ ਤੁਹਾਡੇ ਲਈ ਨਗੀਨੇ। ਉਹ ਤੇਰੀ। ਤੇ ਬਾਈ ਆਖਰ ਚ ਆਪਦਾ ਨੰਬਰ ਦੱਸੋ।
ਆਪਣਾ ਜੀ ਨੰਬਰ ਹੈ ਬਿਆਸੀ ਨੌ ਬਵੰਜਾ ਜੀ ਅਠਾਈ ਚਾਰ ਸੌ ਨੌ ਜੀ।
ਹਾਂ ਠੀਕ ਹੈ ਬਾਈ, ਨਾਂ ਕੀ ਆਪਣਾ?
ਨਵਜੋਤ ਸਿੰਘ ਜੀ।
ਧੰਨਵਾਦ ਬਾਈ ਨਵਜੋਤ ਤੇਰਾ। ਠੀਕ ਹੈ ਜੀ।
ਠੀਕ ਆ ਵੀਰ ਜੀ।
ਤੇ ਮੱਲੀ ਸਾਹਿਬ ਪਹੁੰਚ ਗਏ ਜੀ ਮੁਕਤਸਰ ਦੀ ਧਰਤੀ। ਸਤਿ ਸ੍ਰੀ ਅਕਾਲ ਮੱਲੀ ਸਾਹਿਬ, ਕਿਵੇਂ ਹੋ?
ਸਤਿ ਸ੍ਰੀ ਅਕਾਲ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ ਆ ਆਪਣੇ ਫਾਰਮ ਤੇ, ਤੇ ਸਾਰਿਆਂ ਨੂੰ ਮਾਘੀ ਦੀਆਂ ਤੇ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਵੀਰੇ।
ਠੀਕ ਹੈ ਬਾਈ। ਹੂੰ ਤੇ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ ਦਾ ਕੀ ਨਾਂ ਜੀ?
ਮੇਰਾ ਨਾਮ ਗਗਨਦੀਪ ਜੀ।
ਗਗਨ ਬਾਈ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਤੇ ਬਾਈ ਕੀ ਲੈ ਕੇ ਆਏ ਇਸ ਵਾਰੀ ਮੁਕਤਸਰ ਮੰਡੀ?
ਆਪਾਂ ਵੀਰੇ ਘੋੜਾ ਲੈ ਕੇ ਆਏ ਆ, ਦੋ ਬਸ਼ੇਰੀਆਂ ਨੇ ਤੇ ਇੱਕ ਵੱਡੀ ਘੋੜੀ ਲੈ ਕੇ ਆਏ ਭਰਾ।
ਹੂੰ ਹੂੰ ਓਕੇ ਓਕੇ ਓਕੇ। ਆ ਬਾਈ ਕੀ ਉਮਰ ਹੈ ਇਹਦੀ?
ਇਹ ਵੀਰੇ ਦੋ ਦੰਦ ਹੋ ਗਿਆ ਜੀ। ਹਾਂਜੀ।
ਅੱਛਾ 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 ਅੱਛਾ। ਤੇ ਬਾਈ ਕਿਹੜੇ ਘੋੜੇ ਦਾ ਬੱਚਾ ਹੈ?
ਇਹ ਆਪਣੇ ਸੂਰਜ ਸੀਗਾ ਮੈਲਾਂ ਵਾਲਾ ਜੀ, ਤੇ ਮੇਲ ਅੰਕਲ ਜੀ ਹੋਣ ਵਾਲਾ ਘੋੜਾ, ਉਹਦਾ ਬੱਚਾ ਜੀ ਇਹ।
ਹਾਂ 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 ਹਾਂ, ਓਕੇ ਬਾਈ। ਨਖਰਾ ਨੁਖਰਾ ਬਾਹਲਾ ਹੈ ਚੋਬਰ ਚ।
ਐ ਬਹੁਤ ਵਧੀਆ ਘੋੜਾ ਜੀ।
ਹਾਂ ਹਾਂ ਹਾਂ।
ਹਾਂਜੀ।
ਤੇ ਮਾਰਕਿੰਗ ਕੀ ਹੈ ਵੀਰੇ ਇਹਦੀ?
ਇਹਦੇ ਮੱਥੇ ਪਟਾ ਜੀ, ਦੋ ਪੈਰ ਚਿੱਟੇ ਜੀ, ਥੋੜੇ ਥੋੜੇ ਪੈਰ ਚਿੱਟੇ ਆ ਦੋਨੇ ਮਗਰ।
ਹਾਂ, ਠੀਕ ਹੈ ਬਾਈ। ਹਾਂ, ਤੇ ਉਮਰ ਦੱਸਤੀ ਤੁਸੀਂ, ਤੇ ਇਹਦਾ ਕੱਦ ਕਿੰਨਾ ਹੋ ਗਿਆ ਵੀਰੇ?
ਹਾਂਜੀ। ਕੱਦ ਵੀਰੇ ਇਹਦਾ ਹੋਊਗਾ ਚੌਂਹਠ ਦੇ ਕਰੀਬ।
ਚੁਰੰਜਾ।
ਹਾਂਜੀ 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 ਹਾਂਜੀ।
ਠੀਕ ਹੈ ਬਾਈ। ਤੇ ਮਦਰ ਕੌਣ ਹੈ ਇਹਦੀ, ਡੈਮ?
ਇਹ ਆਪਾਂ ਉਹਨਾਂ ਤੋਂ ਹੀ ਲਿਆ ਸੀਗਾ ਵੀਰੇ, ਉੱਥੋਂ ਹੀ, ਸੁਨੀਲ ਅੰਕਲ ਉਹਨਾਂ ਤੋਂ ਹੀ, ਉਹਨਾਂ ਤੋਂ ਹੀ ਲੈ ਕੇ ਆਏ ਸੀਗੇ।
ਅੱਛਾ, ਪਰਚੇਜ਼।
ਚੰਗੀ ਘੋੜੀ ਸੀ, ਬਹੁਤ ਚੰਗੀ ਘੋੜੀ।
ਠੀਕ ਹੈ ਬਾਈ।
ਹਾਂਜੀ, ਉਹਦੇ ਬਾਰੇ ਆਪਾਂ ਨੂੰ ਜ਼ਿਆਦਾ ਪਤਾ ਨਹੀਂਗਾ।
ਤੇ ਤੇ ਆਪਣੇ ਕੋਲ ਬਾਈ ਸ਼ੁਰੂ ਹੋ ਗਈ ਮੀਟਿੰਗ ਇਹਦੀ?
ਆਪਾਂ ਹਜੇ ਦੋ ਤਿੰਨ ਘੋੜੀਆਂ ਤੇ ਛੱਡਿਆ।
ਠੀਕ ਹੈ ਬਾਈ, ਰਿਜ਼ਲਟ ਪੈਂਡਿੰਗ ਹੈ।
ਹਾਂਜੀ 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 ਹਾਂਜੀ। ਫੇਰ ਆਪਾਂ ਲੱਗ ਜਾਂਗੇ ਛੱਡਣ ਲੱਗ ਜਾਂਗੇ।
ਹੂੰ ਹੂੰ ਕੀ ਫੀਸ ਫੂਸ ਕੀ ਰੱਖੀ ਹੈ ਬਾਈ ਮੌਕੇ ਤੇ?
ਕੋਈ ਨਾ ਕਰ ਲਾਂਗੇ ਵੀਰੇ, ਉਹ ਛੱਡਣ ਲੱਗੇ ਉਦੋਂ ਕਰ ਲਾਂਗੇ, ਕੋਈ ਚੱਕਰ ਨਹੀਂਗਾ।
ਅੱਛਾ, ਹਾਲੇ ਛੱਡਿਆ ਨਹੀਂ।
ਨਹੀਂ ਛੱਡੇ ਨੇ ਆਪਾਂ ਆਪਦੇ ਯਾਰਾਂ ਮਿੱਤਰਾਂ ਕੋਲ ਜਿਹੜੀਆਂ ਘੋੜੀਆਂ ਉਹਨਾਂ ਤੇ ਛੱਡਿਆ ਵਾ।
ਠੀਕ ਹੈ। ਪਰ ਇਹ ਹੈ ਕਿ ਬਾਈ ਜਿਵੇਂ ਲੁਧਿਆਣੇ ਸਾਈਡ ਤੁਹਾਡਾ ਜਿਹੜਾ ਏਰੀਆ ਸਾਰਾ ਮਾਰਵਾੜੀ ਦਾ ਗੜ੍ਹ ਵੱਜਿਆ ਗਿਆ, ਮੰਨਿਆ ਗਿਆ ਹੈ ਨਾ, ਜਿਹੜੇ ਚੋਟੀ ਦੇ ਸਟੈਲੀਅਨ ਹੈ ਸਾਰੇ ਤੁਹਾਡੇ ਏਰੀਏ 'ਚ ਹੀ ਹੈ, ਹਨਾ?
ਬਿਲਕੁਲ ਵੀਰੇ, ਬਿਲਕੁਲ। ਹਾਂਜੀ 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 ਹਾਂਜੀ। ਕਿਰਪਾ ਜੀ ਮਹਾਰਾਜ ਦੀ। ਚਲੋ ਬਾਕੀ ਜਿਹੜਾ ਨਵੇਂ ਮੁੰਡਿਆਂ ਨੂੰ ਸ਼ੌਂਕ ਆ ਜੀ, ਚੰਗੀ ਗੱਲ ਆ ਜੀ, ਨਸ਼ਿਆਂ ਤੋਂ ਦੂਰ ਰਹਿੰਦੇ ਆ, ਠੀਕ ਆ, ਇਹ ਵਧੀਆ ਸ਼ੌਂਕ ਆ, ਆਉਣਾ ਵੀ ਚਾਹੀਦਾ ਲੋਕਾਂ ਨੂੰ।
ਹਾਂ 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 ਉਹ ਮੈਂ ਤਾਂ ਕਹਿ ਰਿਹਾ ਬਾਈ ਕਿਉਂਕਿ ਕੀ ਹੁੰਦਾ ਹੈ ਕਿ ਮਾਰਵਾੜੀ ਘੋੜਿਆਂ ਤੁਹਾਨੂੰ ਉਹਦਾ ਫੀਸ ਕੀ ਚੱਲ ਰਹੀ ਹੈ ਅੱਜ ਕੱਲ੍ਹ, ਹਨਾ? ਔਰ ਤੁਹਾਡੇ ਵਰਗੇ ਭਰਾ ਕੋਲ ਆ ਜੇ ਤੇ ਚਲੋ ਮਾਨ ਤਾਨ ਹੋ ਜਾਂਦਾ ਬੰਦਿਆਂ ਦਾ, ਤਾਂ ਕਹਿ ਰਿਹਾ ਕਿ ਉਹ।
ਬਿਲਕੁਲ ਬਿਲਕੁਲ ਜੀ, ਇਉਂ ਆ ਜੀ, ਠੀਕ ਆ, ਸਾਰਾ ਕੁਝ ਵੱਧ ਵੀ ਚਾਹੀਦੀ ਆ, ਬਾਕੀ ਚਲੋ ਸ਼ੌਂਕ ਸਭ ਦਾ ਪੂਰਾ ਹੋ ਜਾਂਦਾ ਜੀ, ਠੀਕ ਆ ਨਾ, ਹੋਣਾ ਵੀ ਚਾਹੀਦਾ ਵਾ।
ਹੂੰ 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 ਬਿਲਕੁਲ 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 ਬਾਈ,
ਕੋਈ ਬੰਦਾ ਆਸ ਲੈ ਕੇ ਆਉਂਦਾ ਤਾਂ ਉਹਨੂੰ ਮੋੜਨਾ ਨਹੀਂ ਚਾਹੀਦਾ ਜੀ।
ਸਹੀ ਗੱਲ ਹੈ।
ਹਾਂਜੀ।
ਤੇ ਹੋਰ ਕੀ ਲੈ ਕੇ ਆਓ ਬਾਈ?
ਆਪਣੇ ਘੋੜੀ ਆ ਵੀਰੇ ਉਧਰ ਵੱਡੀ।
ਆਓ ਦੇਖੀ।
ਨਹੀਂ, ਇਹਦੀ ਡਿਟੇਲ ਹੁਣ ਬਾਈ ਤਰਜੀਤ ਦਊ,
ਹਾਂਜੀ ਵੀਰੇ, ਇਹਦੀ ਕੀ ਡਿਟੇਲ ਹੈ?
ਬਾਈ ਜੀ, ਇਹ ਮੈਲਾਂ ਵਾਲੇ ਮਾਲਾਂ ਵਾਲੇ ਮੈਲਾਂ ਵਾਲੇ ਸੂਰਜ ਦੀਆਂ ਬੱਚੀਆਂ ਨੇ ਦੋ ਹੀ ਵੀਰੇ ਇਹ।
ਇਹਦੀ ਡਿਟੇਲ ਬਾਈ ਸਾਡਾ ਦਊ ਤਰਜੀਤ।
ਅੱਛਾ, ਬਸ਼ੇਰੀਆਂ ਹੈ, ਬਣੀ ਘੋੜੀ ਬੈਠੀਆਂ ਪੂਰੀਆਂ, ਕੱਦ ਕੁੱਦ ਪੂਰਾ ਕਰੀ ਬੈਠੀਆਂ, ਹਨਾ?
ਹਾਂ, ਬਛੇਰੀਆਂ ਨੇ। ਹਾਂ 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 ਵੀਰੇ, ਸੱਠ ਤੇ ਪਲੱਸ ਹੀ ਆ।
ਇਹ ਵੀ ਮਾਰਵਾੜੀ ਆ ਗਈ ਬਾਈ?
ਹਾਂ ਹਾਂ, ਮਾਰਵਾੜੀ ਆ ਗਿਆ ਵੀਰੇ।
ਮਾਰਵਾੜੀ ਮਾਰਵਾੜੀ ਵੀਰੇ
ਓਕੇ, ਇਹਨਾਂ ਦੀ ਕੀ ਡਿਮਾਂਡ ਹੈ ਬਾਈ ਜੀ?
ਇਹਨਾਂ ਦੋਨਾਂ ਦਾ ਛੇ ਲੱਖ ਰੁਪਈਆ ਵੀਰੇ।
ਦੋਨਾਂ ਦਾ?
ਹਾਂ ਜੀ,
ਦੋਨਾਂ।
ਉਹ ਬੱਲੇ, ਆਹ ਦੇਖੋ ਬਾਈ, ਦੋਨਾਂ ਦਾ ਛੇ ਲੱਖ ਰੁਪਏ ਮੰਗੀ ਜਾਂਦੇ ਬਾਈ।
ਹੋਰ ਜਾਇਜ਼ ਜਾਇਜ਼ ਹੀ ਰੇਟ। ਹਾਂ,
ਮਾਰਕਿੰਗ ਆ ਗਈ ਇੱਕ ਦੀ ਦੀ ਪੰਜ ਕਲਿਆਣ ਆ ਗਈ, ਹਨਾ?
ਪੰਜ ਦੋ ਦੋਨੇ ਹੀ ਪੰਜ ਕਲਿਆਣਾ ਨੇ ਵੀਰੇ ਦੋਨੇ।
ਹਾਂ, ਦੋਨੇ ਪੰਜ ਕਲਿਆਣਾ ਜੇ ਚੈੱਕ ਕਰ ਲਓ ਦੋਸਤੋ।
ਹਾਂ, ਚਾਰੇ ਪੈਰਾਂ ਤੇ।
ਕੱਦ ਬਾਈ ਸੱਠ ਤੋਂ ਬਾਹਰ ਹੋਊਗਾ?
ਹਾਂ ਹਾਂ, ਸੱਠ ਤੋਂ ਬਾਹਰ ਆ ਵੀਰੇ।
ਸੱਠ ਤੋਂ ਬਾਹਰ ਬਾਈ ਕੱਦ ਕਰ ਗਈਆਂ, ਚੈੱਕ ਕਰ ਲਓ।
ਹਾਂ, ਅਠਾਰਾਂ ਤੇ ਵੀਹ ਕੁ ਮਹੀਨੇ ਦੀ ਆ, ਇੱਕ ਅਠਾਰਾਂ ਦੀ, ਇੱਕ ਵੀਹ ਕੁ ਮਹੀਨੇ ਦੀ ਆ।
ਹਾਂ, ਚੰਗੀ ਚੀਜ਼ ਤੁਹਾਨੂੰ ਸਸਤੇ ਰੇਟ 'ਚ ਮਿਲੀ ਜਾਂਦੀ ਹੈ, ਤੇ ਬਾਈ ਨੇ ਮਾਘੀ ਡਿਸਕਾਊਂਟ ਲਾਇਆ, ਹਨਾ?
ਹਾਂ
ਬਿਲਕੁਲ
ਹਾਂ ਹਾਂ, ਆਇਆ ਹੋਇਆ ਬਾਈ।
ਠੀਕ ਹੈ ਬਾਈ, ਧੰਨਵਾਦ ਜੀ।
ਹਾਂ, ਠੀਕ ਆ ਬਈ।
ਚੰਗੀ ਚੀਜ਼ ਆ ਵੀਰੇ, ਨਾਲੇ ਸਭ ਦਾ ਸ਼ੌਂਕ ਪੂਰਾ ਹੋ ਜਾਂਦਾ।
ਹਾਂ ਬਿਲਕੁਲ। ਤੇ ਮੱਲੀ ਸਾਹਿਬ ਨੰਬਰ ਦੱਸੋ ਆਖਰ ਚ ਆਪਦਾ।
ਸਤਾਨਵੇਂ ਅੱਠ ਸੋਲਾਂ ਇੱਕੀ ਅੱਠ ਬਵੰਜਾ ਜੀ, ਸਤਾਨਵੇਂ ਅੱਠ ਸੋਲਾਂ ਇੱਕੀ ਅੱਠ ਬਵੰਜਾ, ਅਠਾਨਵੇਂ ਸੱਤ ਸੌ ਇੱਕੀ ਡਬਲ ਜ਼ੀਰੋ ਤਰੇਹਠ ਜ਼ੀਰੋ।
ਹੂੰ ਸਤਾਨਵੇਂ, ਹਾਂ,
ਤਰਜੀਤ ਬਾਈ ਤੇਰਾ ਕਿੰਨਾ?
ਸੱਤਰ ਅੱਠ ਬਹੱਤਰ
ਸੱਤਰ ਅੱਠ ਬਹੱਤਰ ਸਤਾਹਠ ਇੱਕ ਇਕਾਨਵੇਂ, ਹਨਾ?
ਸਤਾਹਠ ਇੱਕ ਇਕਾਨਵੇਂ। ਹਾਂਜੀ।
ਤੇ ਬਾਈ ਛੇ ਲੱਖ ਚ ਦੋਨੋਂ ਲੈ ਜਾਓ। ਆ ਬਾਈ ਨੇ ਆਫਰ ਲਾਇਆ, ਮਾਘੀ ਆਫਰ, ਤੇ ਹੈਗਾ ਕੱਲਾ ਮੁਕਤਸਰ ਮੰਡੀ ਤੱਕ ਹੀ ਆਫਰ, ਉਸ ਤੋਂ ਬਾਅਦ ਉਸ ਤੋਂ ਬਾਅਦ ਸਿੱਧੇ ਰੇਟ ਵੱਧ ਜਾਣੇ ਆ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਜਿਵੇਂ ਪੈਟਰੋਲ ਦੇ ਰੇਟ ਵੱਧ ਗਏ, ਮੈਂ ਘੋੜੀਆਂ ਦੇ ਰੇਟ ਵੱਧ ਜਾਣੇ ਆ।
ਹਾਂ
ਹਾਂਜੀ ਹਾਂਜੀ।
ਧੰਨਵਾਦ ਵੀਰੇ।
ਠੀਕ ਆ ਬਈ, ਠੀਕ ਆ
ਓਕੇ ਵੀਰੇ,
ਓਕੇ
ਬਈ।
ਧੰਨਵਾਦ ਤੁਹਾਡਾ ਬਹੁਤ।
ਬਾਈ ਜੀ।
ਤੇ ਹਾਂਜੀ ਦੋਸਤੋ, ਦੱਸਿਓ ਫਿਰ ਕਮੈਂਟ ਕਰਕੇ ਕਿ ਆਇਆ ਕੋਈ ਘੋੜਾ ਘੋੜੀ ਪਸੰਦ ਤੇ ਵੀਡੀਓ ਕਿਵੇਂ ਦੀ ਲੱਗੀ। ਕਮੈਂਟ, ਲਾਈਕ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਨਵੇਂ ਭਰਾ ਵੀਡੀਓ ਦੇਖ ਰਹੇ ਨੇ। ਤੇ ਮਿਲਦੇ ਆ ਇੱਕ ਹੋਰ ਘੈਂਟ ਜਿਹੀ ਵੀਡੀਓ ਦੇ ਨਾਲ। ਇਦਾਂ ਹੀ ਹੋਰ ਵੀਡੀਓ ਨੂੰ ਦੇਖਣ ਲਈ ਪੇਜ ਨਾਲ ਬਣੇ ਰਹੋ ਵਿੰਟੇਜ ਕਲਚਰ ਨੌਂ ਸੱਤ ਛੇ ਛੇ।